ਰੂੜੀਆਂ ਜਿਹੜੀਆਂ ਸੜਕ ਦੇ ਉੱਤੇ ਲੱਗਦੀਆਂ, ਇਹ ਨਹੀਂ ਲੱਗਣੀਆਂ ਚਾਹੀਦੀਆਂ। ਜਿੱਥੇ ਜਿੱਥੇ ਵੀ ਲੱਗੀ ਹੈ, ਇਹ ਪਾਸੇ ਹਟਾਉਣੀ ਚਾਹੀਦੀ ਆ, ਤਾਂ ਕਿ ਇਹ ਜਿਹੜੀ ਸੜਕ ਦੇ ਉੱਤੇ ਆਸੇ ਪਾਸੇ ਜਿਹੜੀ ਚੱਲਦੀ ਆ, ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਰੂੜੀ ਖਿੱਲਰਨ ਦੇ ਨਾਲ ਵਾਤਾਵਰਨ ਵੀ ਖਰਾਬ ਹੁੰਦਾ ਤੇ ਲੋਕਾਂ ਨੂੰ ਵੀ ਇਹਦੇ ਉੱਤੇ ਕੋਈ ਆਸੇ ਪਾਸੇ ਬਿਮਾਰੀਆਂ ਵੀ ਫੈਲ ਸਕਦੀਆਂ ਤੇ ਡਰ ਬਣਿਆ ਰਹਿੰਦਾ। ਇਸ ਕਰਕੇ ਰੂੜੀਆਂ ਜਿਹੜੀਆਂ ਆਪਣੀਆਂ ਹਟਾਉਣੀਆਂ ਚਾਹੀਦੀਆਂ। ਤੇ ਇਹ ਵੀ ਗੱਲ ਕਰਾਂਗੇ, ਜਿੱਥੇ ਜਿੱਥੇ ਵੀ ਫਿਰ ਅੱਗੇ ਸੜਕ ਦੇ ਨਾਲ। ਇਹ ਆਪਣੇ ਥਾਂ ਦੇ ਵਿੱਚ ਹਟਾ ਕੇ ਤੇ ਪਾਸੇ ਕਰਨੀਆਂ ਚਾਹੀਦੀਆਂ। ਆਹ ਦੇਖੋ, ਆਹ ਵੀ ਰੂੜੀਆਂ ਸੜਕ ਤੇ, ਇਹ ਪਾਸੇ ਹੋਣੀ ਚਾਹੀਦੀ ਆ। ਸੋ ਇੱਥੇ ਹੀ ਸਮਾਪਤੀ ਕਰਦੇ ਹਾਂ। ਇੱਥੇ ਭਗਵਾਨ ਗਿਰੀ ਆਸ਼ਰਮ ਮਹਾਰਾਜ ਜੀ ਦਾ ਗੁਰਦੁਆਰਾ ਦਾ ਭੰਡਾਰਾ ਚੱਲਦਾ ਹੈ। ਬੱਚਾ ਅਗਲੇ ਬੰਨੇ ਫਿਰ ਆਸ਼ਰਮ ਦੇ ਅੰਦਰ ਚੱਲ ਕੇ ਜਿਹੜੇ ਕੋਈ ਬਚਨ ਕਰਾਂਗੇ, ਉਹ ਫਿਰ।